ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ। ਤੇ ਆਪਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਤੇ ਜਾਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ। ਤੇ ਆਪਾਂ ਡੇਲੀ ਖੇਤੀਬਾੜੀ ਸੰਦੇ ਆਪਣੇ ਚੈਨਲ ਤੇ ਦੱਸਦੇ ਰਹਿੰਦੇ ਆ। ਤੇ ਆਪਣਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ, ਤੇ ਜਾਂ ਆਪਦੀ ਕੋਈ ਵੀ ਮਸ਼ੀਨਰੀ ਆ ਉਹਨੂੰ WhatsApp ਕਰ ਦਿਆ ਕਰੋ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਤੇ ਕਿਸੇ ਵੀਰ ਭਰਾ ਨੇ ਬਈ ਫਾਰਮਟਰੈਕ ਟਰੈਕਟਰ 50 ਦਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 1999 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਟਰੈਕਟਰ ਦੇ 40-50 ਪੈਸੇ ਆ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ, ਇਹ ਟਰੈਕਟਰ ਖੜਾ ਪਿੰਡ ਸੂਰੇ ਵਾਲੇ, ਪਿੰਡ ਬਾਈ ਸੂਰੇ ਵਾਲਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ, ਦੋਦਾ ਕੌਣੀ ਤੇ ਗੂੜੀ ਸੰਗੜ ਦੇ ਕੋਲੇ ਪਿੰਡ ਰਹਿ ਗਿਆ ਬਾਈ ਸੂਰੇ ਵਾਲਾ। ਤੇ ਸੂਰੇ ਵਾਲੇ ਪਿੰਡ ਖੜਾ ਬਾਈ ਟਰੈਕਟਰ। ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਈ ਫਾਰਮਟਰੈਕ 50 ਦਾ। ਤੇ ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,05,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 13 6.5 ਟਰਾਲਾ, 6.5 ਫੁੱਟ ਚੌੜਾ ਤੇ 13 ਫੁੱਟ ਲੰਮਾ ਟਰਾਲਾ ਬਾਈ, ਤੇ 25 ਟਨ ਵਾਲਾ ਜੈਕ ਲੱਗਿਆ ਟਰਾਲੇ ਤੇ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਫਰੀਦਕੋਟ ਏਰੀਏ 'ਚ, ਏਰੀਆ ਵੀ ਬਾਈ ਦਾ ਫਰੀਦਕੋਟ ਆ, ਫਰੀਦਕੋਟ ਏਰੀਏ 'ਚ ਬਾਈ ਟਰਾਲਾ ਖੜਾ। ਤੇ ਬਾਈ ਕਹਿੰਦਾ 1,70,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਸਾਰੇ ਪਾਸੋਂ ਟਰਾਲਾ ਮੇਰਾ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਫਰੀਦਕੋਟ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16 7 ਟਰਾਲਾ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ, ਤੇ ਬਗੈਰ ਬਈ ਜੈਕ ਤੋਂ, ਬਗੈਰ ਜੈਕ ਤੋਂ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਬਿਆਸ, ਬਿਆਸ ਏਰੀਏ 'ਚ ਵੀ ਟਰਾਲਾ ਖੜਾ, ਤੇ ਬਾਈ ਕਹਿੰਦਾ 3,15,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਸਾਰੇ ਪਾਸੋਂ ਟਰਾਲਾ ਮੇਰਾ ਪੂਰਾ ਵਧੀਆ ਬਾਈ, ਪੂਰਾ ਭਾਰਾ ਤੇ ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਬਿਆਸ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 8 ਫੁੱਟਾ ਸੁਪਰ ਸੀਡਰ ਆ ਤੇ ਭੀਮ ਕੰਪਨੀ ਦਾ ਸੁਪਰ ਸੀਡਰ ਆ ਬਾਈ। ਭੀਮ ਵਾਲਿਆਂ ਦਾ ਬਾਈ ਸੁਪਰ ਸੀਡਰ ਆ, 8 ਫੁੱਟਾ ਸੁਪਰ ਸੀਡਰ ਆ ਤੇ 2022 ਮਾਡਲ ਆ। ਕਿਸੇ ਵੀਰ ਭਰਾ ਨੇ ਵੀ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਪਿੰਡ ਬਾਈ ਦਾ ਮਜੀਠਾ, ਪਿੰਡ ਮਜੀਠਾ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਬਾਈ, ਮਜੀਠੇ ਪਿੰਡ ਪਿਆ ਬਾਈ ਸੁਪਰ ਸੀਡਰ। ਤੇ 1,25,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਸੁਪਰ ਸੀਡਰ ਦੇ ਦੂੰਗਾ। ਸਾਰੇ ਪਾਸੋਂ ਬਾਈ ਕਹਿੰਦਾ ਪੂਰਾ ਵਧੀਆ ਮੇਰਾ ਸੁਪਰ ਸੀਡਰ ਆ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਮਜੀਠੇ ਪਿੰਡ ਪਿਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 14 7, ਸਾਰੇ ਭਰਾ ਦੇਖ ਲਓ ਬਾਈ, 7 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਤੇ ਜੈਕ ਵਾਲਾ ਟਰਾਲਾ ਬਾਈ, ਜੈਕ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਲੁਧਿਆਣੇ ਏਰੀਏ 'ਚ, ਏਰੀਆ ਬਈ ਬਾਈ ਦਾ ਲੁਧਿਆਣਾ। ਤੇ ਬਾਈ ਕਹਿੰਦਾ 3,15,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਸਾਰੇ ਪਾਸੋਂ ਮੇਰਾ ਪੂਰਾ ਸੋਹਣਾ ਟਰਾਲਾ ਬਾਈ ਤੇ ਪੂਰਾ ਵਜਨ ਵਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਲੁਧਿਆਣੇ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਾਈ 6 ਸੀਗੀਆਂ ਤੇ 6 ਚੀਜ਼ਾਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦੇ ਆਪਾਂ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।